ਕਿਸਾਨ ਲਈ ਉਸ ਦੀ ਫ਼ਸਲ ਹੀ ਸਭ ਤੋਂ ਵੱਡਾ ਰੋਜੀ ਰੋਟੀ ਦਾ ਸਾਧਨ ਹੈ, ਜੋ ਉਸ ਦੇ ਮਾਪਿਆਂ ਤੇ ਬੱਚਿਆਂ ਵਾਂਗ ਹੈ। ਜਿਵੇਂ ਆਪਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਾਂ, ਕਿਸਾਨ ਉਵੇਂ ਹੀ ਆਪਣੀ ਫ਼ਸਲ ਦਾ ਪਾਲਣ ਪੋਸ਼ਣ ਕਰਦੇ ਨੇ। ਤੇ ਜਿਵੇਂ ਆਪਾਂ ਆਪਣੇ ਮਾਪਿਆਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਬੁੱਢੇ ਹੋਇਆਂ ਤੱਕ ਸੰਭਾਲਦੇ ਹਾਂ, ਉਵੇਂ ਹੀ ਓਨੀ ਹੀ ਸਤਿਕਾਰ ਨਾਲ ਕਿਸਾਨ ਆਪਣੀ ਫ਼ਸਲ ਨੂੰ ਸੰਭਾਲਦਾ ਹੈ। ਤਾਂ ਹੇ ਪਰਮਾਤਮਾ, ਤੇਰੇ ਅੱਗੇ ਇੱਕ ਹੀ ਅਰਦਾਸ ਹੈ ਕਿ ਕਿਸਾਨ ਦੀ ਫ਼ਸਲ ਨੂੰ ਉਸ ਦੇ ਘਰ ਆਉਣ ਤੱਕ ਬਿਲਕੁਲ ਸੁਰੱਖਿਅਤ ਰੱਖੀਂ ਤੇ ਇਹ ਜੋ ਲਗਾਤਾਰ ਹੜ੍ਹ ਆ ਰਹੇ ਨੇ, ਮੀਂਹ ਆ ਰਹੇ ਨੇ, ਉਹਨਾਂ ਤੋਂ ਬਚਾ ਕੇ ਰੱਖੀਂ। ਤਾਂ ਪਰਮਾਤਮਾ ਅੱਗੇ ਸਾਰੇ ਅਰਦਾਸ ਕਰੋ ਕਿ ਹਰੇਕ ਕਿਸਾਨ ਦੀ ਫ਼ਸਲ ਉਸ ਦੇ ਘਰ ਸਹੀ ਸਲਾਮਤ ਪਹੁੰਚ ਜਾਵੇ।